ਹੱਦ ਹੀ ਹੋ ਗਈ ਹੈ ਯਾਰ ਲੋਕਾਂ ਦੀ। ਆ ਵੀਡੀਓ ਨਵਾਂ ਸ਼ਹਿਰ ਦੀ ਆ। ਹੁਣੇ ਹੁਣੇ ਬੜਾ ਟ੍ਰੈਫਿਕ ਜਾਮ ਸੀ, ਤਾਂ ਜਦੋਂ ਅਸੀਂ ਅੱਗੇ ਆਏ ਤਾਂ ਦੇਖਿਆ ਇੱਕ ਲੇਡੀਜ਼ ਸੜਕ ਦੇ ਵਿਚਕਾਰ ਕੁਰਸੀ ਰੱਖ ਕੇ, ਕੁਰਸੀ ਦੇ ਉੱਤੇ ਫੋਨ ਆਪਣਾ ਖੜਾ ਕਰਕੇ ਰੀਲਾਂ ਬਣਾ ਰਹੀ ਸੀ। ਹੱਦ ਹੀ ਆ ਯਾਰ ਲੋਕਾਂ ਦੀ, ਕਿਵੇਂ ਲੋਕ ਕਿੰਨੇ ਕੁ ਵਿਹਲੇ ਆ ਕਿ ਆ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਇਹਦੇ ਵਿੱਚ ਕੋਈ ਵੀ ਕਿਸੇ ਵੀ ਉਮਰ ਦਾ ਲੋਕ ਹੈ ਜਿਹੜੇ ਉਹ ਇਸ ਇੰਸਟਾਗ੍ਰਾਮ ਦੇ ਜਾਲ ਦੇ ਵਿੱਚ ਫਸ ਗਏ ਆ ਕਿ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਇਸ ਲੇਡੀਜ਼ ਦੇ ਵੱਲੋਂ ਕੋਈ ਵੀ ਇਹਨੂੰ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ ਕਿ ਕੋਈ ਇਹਦੇ ਵਿੱਚ ਆ ਕੇ ਵੱਜੇਗਾ, ਪਰ ਇਹ ਆਪਣੀਆਂ ਰੀਲਾਂ ਬਣਾਉਣ ਦੇ ਵਿੱਚ ਮਸਤ ਨਜ਼ਰ ਆ ਰਹੀ ਹੈ। ਦੇਖੋ, ਇਹ ਵੀਡੀਓ ਨਵਾਂ ਸ਼ਹਿਰ ਦੀ ਹੈ, ਜਿੱਥੇ ਹੁਣੇ-ਹੁਣੇ ਹੀ ਇਹ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸੜਕ ਦੇ ਵਿੱਚ ਕੁਰਸੀ ਰੱਖ ਕੇ ਇੱਕ ਮਹਿਲਾ ਫੋਨ ਆਪਣਾ ਟਿਕਾਉਂਦੀ ਹੈ ਤੇ ਸੜਕ ਦੇ ਵਿੱਚ ਹੀ ਭੰਗੜਾ ਪਾਉਂਦੀ ਹੈ ਤੇ ਵੀਡੀਓ ਆਪਣੀ ਬਣਾ ਕੇ ਪਤਾ ਨਹੀਂ ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸਨੇ ਪੋਸਟ ਕਰਨੀ ਹੈ, ਪਰ ਇਸ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਹੈ ਕਿ ਕੋਈ ਇਸ ਦੇ ਵਿੱਚ ਐਕਸੀਡੈਂਟ ਕਰ ਦੇਵੇ, ਸੱਟ ਚੋਟ ਇਸ ਨੂੰ ਲੱਗੇਗੀ।